ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਇੱਕੀ ਨੌ ਦੋ ਦੋ ਹਜ਼ਾਰ ਪੱਚੀ ਤੇ ਦਿਨ ਐਤਵਾਰ ਦਾ, ਤੇ ਅੱਜ ਆਪਾਂ ਚੱਲੇ ਹਾਂ ਆਪਣੇ ਪਿੰਡੋਂ ਸੈਦੇ ਵਾਲੇ ਗੁਰੂ ਘਰ ਮੱਥਾ ਟੇਕਣ ਲਈ। ਬਹੁਤ ਹੀ ਇਤਿਹਾਸਿਕ ਥਾਂ ਹੈ ਤੇ ਤੁਹਾਨੂੰ ਕਰਾਉਂਦੇ ਹਾਂ ਗੁਰੂ ਘਰ ਦੇ ਦਰਸ਼ਨ, ਜੁੜੇ ਰਹੀਓ ਬਲੌਗ ਦੇ ਨਾਲ। ਤੇ ਹੁਣ ਆਪਾਂ ਜਾ ਰਹੇ ਹਾਂ ਆਪਣੇ ਪਿੰਡ ਤੋਂ, ਜਿਹੜਾ ਰਸਤਾ ਜਾਂਦਾ ਇਹ ਬਰੇਟਾ ਬੁਢਲਾਡਾ ਰੋਡ ਆ ਗਿਆ, ਜਿਹੜਾ ਮੇਨ ਫਲਾਈਓਵਰ ਬਣਿਆ ਬਰੇਟੇ ਵਾਲਾ ਇਹ ਸਾਰਾ, ਤੇ ਇਹੀ ਹੈ ਜੀ। ਆਪਣੇ ਪਿੰਡੋਂ ਮੰਨ ਕੇ ਚੱਲੋ ਤੁਸੀਂ ਸਤਾਈ ਅਠਾਈ ਕਿਲੋਮੀਟਰ ਪੈਂਦਾ ਹੋਣਾ ਗੁਰੂ ਘਰ। ਤੇ ਜੁੜੇ ਰਹੀਓ ਬਲੌਗ ਦੇ ਨਾਲ, ਤੁਹਾਨੂੰ ਦਰਸ਼ਨ ਕਰਵਾਉਂਦੇ ਆ, ਨਾਲੇ ਦਿਖਾਉਂਦੇ ਆ ਤੁਹਾਨੂੰ ਅੱਜ ਮਤਲਬ ਦੀ ਮੱਸਿਆ ਹੈ ਕੁਝ।
ਸਾਡੇ ਨਾਲ ਆ ਵੀ ਚੱਲੇ ਸੀ ਜਸ਼ਨ ਔਰ ਜਿੰਮ ਕੋਚ ਸਾਡਾ ਹੈ। ਓਏ, ਕਿੱਧਰ ਚੱਲੇ?
ਅੱਜ ਸੈਦੇ ਵਾਲੇ ਗੁਰਦੁਆਰੇ ਮੱਸਿਆ ਦੇ।
ਅੱਛਾ ਜੀ, ਤੂੰ ਤੜਕੇ ਕਿਉਂ ਨਹੀਂ ਗਿਆ? ਬਾਰਾਂ ਵਜੇ ਤੈਨੂੰ ਮੱਸਿਆ ਯਾਦ ਆ ਗਈ ਹੈ। ਓਏ, ਤੜਕੇ ਤਾਂ ਉੱਠਦੇ ਨਹੀਂ। ਉਹ ਪਰਲਾ ਦੇਖ ਹੁਣ ਨਾ ਕਿ ਹੈ
ਨਾ, ਸਵੇਰੇ ਮੁੜਕ ਜਾ ਕੇ ਆਏ ਸੀ ਉੱਥੇ ਮੱਸਿਆ ਦੇ।
ਹੈ ਮੁੜਕ ਵੀ ਗਿਆ ਸੀ।
ਹਾਂਜੀ।
ਚਲੋ ਵਧੀਆ ਫਿਰ ਤਾਂ।
ਜੇ ਤੁਸੀਂ ਇਹ ਗੁਰੂ ਘਰ ਦੇ ਇਤਿਹਾਸ ਬਾਰੇ ਜਾਣਨਾ ਚਾਹੁੰਦੇ ਹੋ, ਸਾਨੂੰ ਕਮੈਂਟ ਕਰਕੇ ਦੱਸਿਓ। ਨੈਕਸਟ ਵੀਡੀਓ ਆਪਾਂ ਗੁਰੂ ਘਰ ਦੇ ਇਤਿਹਾਸ ਬਾਰੇ ਸਾਰੀ ਦੱਸਾਂਗੇ। ਤੇ ਇਹ ਜਿਹੜਾ ਗੁਰੂ ਘਰ ਹੈ ਸੈਦੇ ਵਾਲਾ, ਜ਼ਿਲ੍ਹਾ ਬੁਢਲਾਡਾ, ਉਹਦੇ ਵਿੱਚ ਮੌਜੂਦ ਹੈ। ਤੀਜੀ ਪਾਤਸ਼ਾਹੀ ਗੁਰੂ ਅਮਰਦਾਸ ਜੀ ਦੇ ਚਰਨ ਜੋੜਾ ਇੱਥੇ ਮੌਜੂਦ ਹੈ। ਧੰਨ ਸ੍ਰੀ ਸਚਿਨ ਰਾਮਦਾਸ ਜੀ ਨੇ ਬਾਰਾਂ ਸਾਲ ਅਮਰਦਾਸ ਜੀ ਦੀ ਸੇਵਾ ਕੀਤੀ ਸੀ ਤੇ ਉਹ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੇ ਆਪਣਾ ਜਿਹੜਾ ਚਰਨ ਜੋੜਾ ਉਹਨਾਂ ਨੂੰ ਦੇ ਦਿੱਤਾ ਸੀ ਤੇ ਕਿਹਾ ਸੀ, ਜਾਓ ਆਪਣੀ ਨਗਰੀ ਜਾਓ ਤੇ ਜਾ ਕੇ ਜੋ ਵੀ ਨਗਰੀ 'ਚ ਦੁਖੀ ਲੋਕ ਹੋਣਗੇ ਉਹਨਾਂ ਦੇ ਮਤਲਬ ਜੋੜਾ ਛੁਹਾ ਦਿਓ ਤੇ ਉਹ ਰੋਗ ਮੁਕਤ ਹੋ ਜਾਣਗੇ। ਇਹ ਗੁਰੂ ਘਰ ਦਾ ਹੋਰ ਵੀ ਇਤਿਹਾਸ ਹੈ, ਇਹਦੇ ਨਾਲ ਜੁੜੀਆਂ ਹੋਈਆਂ ਗੱਲਾਂ। ਤੇ ਬਾਕੀ ਜੇ ਤੁਸੀਂ ਤੁਹਾਨੂੰ ਇਹ ਬਲੌਗ ਵਧੀਆ ਲੱਗੇ, ਪੂਰੀ ਵੀਡੀਓ ਦੇਖਣਾ ਚਾਹੁੰਦੇ ਹੋ ਤੇ ਸਬਸਕ੍ਰਾਈਬ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਆਪਾਂ ਪੂਰਾ ਬਲੌਗ ਪਾਵਾਂਗੇ ਨੈਕਸਟ ਪਾਰਟ ਇਹਦਾ।
ਲਓ ਜੀ, ਆ ਗਿਆ ਗੁਰੂ ਘਰ ਦਾ ਗੇਟ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਪਹੁੰਚ ਗਏ ਸੱਜੇ ਵਾਲੇ। ਹੁਣ ਤਾਂ ਇਕੱਠ ਖਰ ਘੱਟ ਹੋਣਾ, ਤੇ ਉਦਾਂ ਸਵੇਰੇ ਸਵੇਰੇ ਬਹੁਤ ਹੁੰਦਾ। ਲਓ ਜੀ, ਤੁਹਾਨੂੰ ਕਰਾਨੇ ਆ ਦਰਸ਼ਨ ਮੇਲੇ ਦੇ। ਅੱਗੇ ਗੁਰੂ ਘਰ ਆ ਗਿਆ। ਆ ਦੇਖੋ ਸੰਗਤਾਂ ਸਾਡੀ। ਹੁਣ ਨਾ ਗਿਆਨੀ ਦਿਮਾਗ ਨਹੀਂ ਵਰਤਦਾ, ਕੀ ਚੱਕਰ ਹੋ ਰਿਹਾ
ਪਰਦਾ ਘੱਟ ਵਰਤਦਾ।
ਹੈ? ਬੇੜੀ ਤੇ ਧਿਆਨ ਰਹਿੰਦਾ ਹੈ ਵੀ ਹੱਥਾਂ 'ਚ ਤੂੜੀ ਪਾਣੀ। ਸੱਤ ਅੱਠ ਵਜੇ ਆ ਜਾਂਦਾ ਜਿੰਮ ਨੂੰ, ਬੈਗ ਚੱਕੀ
ਬੱਕਰੀਆਂ ਬੰਨ ਲਾ ਦੋ ਤਿੰਨ ਲਿਆ ਕੇ।
ਤੇ ਸੰਗਤ ਦੇਖੋ ਜੀ, ਅੱਜ ਬਾਬਾ ਘੱਟ ਹੈ। ਕਿਵੇਂ
ਅਸੀਂ ਤਾਂ ਮੱਥਾ ਟੇਕ ਕੇ ਵੀ ਆ ਜਾਂਦੇ।
ਆਹ ਹੋਰ ਨਾ ਕੁਛ ਲੱਲਰ ਲਾ ਦੇ।
ਅੱਜ ਮੱਸਿਆ ਕਰਕੇ, ਅੱਜ ਕੁਝ ਸੰਡੇ ਸੀ ਤਾਂ ਕਰਕੇ ਵਾਹਵਾ ਸੰਗਤ ਸੀ ਅੱਜ, ਵਾਹਵਾ ਇਕੱਠ ਸੀ ਇੱਥੇ।
ਮੱਥਾ ਟੇਕਣ ਨਹੀਂ ਲੱਗੇ ਲੈਣ ਚ। ਮਿਲਿਆ ਨਹੀਂ ਫਿਰ,
ਤੇ
ਚੁੱਪ ਕਰ ਰਹੇ। ਉੱਥੇ ਕੀ ਹੈ?
ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਬਾਬਾ ਅਮਰਦਾਸ ਜੀ ਦਾ ਚਰਨ ਜੋੜਾ ਜਿਹੜਾ, ਤੇ ਉਹ ਲੋਕ ਨਮਸ ਨਮਸਤਕ ਵੀ ਕਰਦੇ ਨੇ ਤੇ ਉਹਨਾਂ ਦੇ ਤਨ ਨੂੰ ਛੁਹਾਇਆ ਜਾਂਦਾ ਜੋ ਰੋਗ ਮੁਕਤ ਹੋ ਸਕਣ।
ਪ੍ਰਸਾਦ ਦੇਣਗੇ, ਦੇਖ ਪ੍ਰਸਾਦ ਹੈ ਉੱਥੇ।
ਚੱਲੀਏ ਬਾਈ, ਹੋਰ ਚਲੋ ਆ ਜਾਓ।